ਬੁੱਢਾ ਨਾਲਾ ਸਾਫ਼ ਕਰਾਉਣ ਵਾਸਤੇ ਟੀਟੂ ਬਾਣੀਏ ਨੇ ਬੜਾ ਕੰਮ ਕੀਤਾ। ਬੁੱਢੇ ਨਾਲੇ ਤੇ ਜਾ ਕੇ ਕੇਕ ਕੱਟਿਆ, ਉੱਥੇ ਮਹੰਤ ਨਚਾਏ, ਇੱਥੇ ਮੈਂ ਰੰਗ ਕੀਤਾ, ਇੱਥੇ ਨੱਚੇ ਵੀ ਬੁੱਢਾ ਨਾਲਾ ਸਾਫ਼ ਕਰ ਦਿਓ। ਪਰ ਦਸ ਸਾਲ ਹੋ ਗਏ, ਹੁਣ ਮੇਰੇ ਕੋਲ ਕੋਈ ਤਰੀਕਾ ਨਹੀਂ ਬਚਿਆ। ਆ ਬੁੱਢੇ ਨਾਲੇ ਦਾ ਪਾਣੀ ਪਾ ਕੇ ਆਪਦੇ ਉੱਤੇ ਮੈਂ ਸਰਕਾਰਾਂ ਨੂੰ ਜਗਾਉਣਾ ਚਾਹੁੰਦਾ ਵਾਂ ਤੇ ਲੋਕਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਤੇਰਾਂ ਸਾਲ ਹੋ ਗਏ ਮੈਂ ਤੁਹਾਡੀ ਲੜਾਈ ਲੜਦੇ ਨੂੰ ਕਰਾ, ਹੁਣ ਵੋਟਾਂ ਇਹਨਾਂ ਨੂੰ ਨਾ ਪਾਇਓ। ਆਹ ਲੋਕ ਹੈਗੇ ਆ, ਹਾਕੀ ਖੇਲੀ ਜਾਂਦੇ ਆ, ਫੁੱਟਬਾਲ ਖੇਲੀ ਜਾਂਦੇ ਆ, ਉਹਦੇ ਨਾਲ ਦੱਸੋ ਸਾਡੇ ਕੀ ਮੁੱਦੇ ਹੱਲ ਹੋਣਗੇ? ਦੁਖੀ ਹੋ ਕੇ, ਦੁਖੀ ਮਨ ਤੋਂ ਹੋ ਕੇ ਮੈਂ ਬੁੱਢੇ ਨਾਲੇ ਦੇ ਪਾਣੀ ਨਾਲ ਨਹਾ ਰਿਹਾ ਵਾਂ, ਕਿਉਂਕਿ ਆਹ ਕੰਮ ਮੇਰੇ ਵਾਸਤੇ ਬੜਾ ਔਖਾ ਵਾ। ਅੱਜ ਮੈਂ ਦਿਖਾਉਣ ਆਇਆ ਵੀ ਰਵਨੀਤ ਬਿੱਟੂ ਨੇ ਸਾਫ਼ ਕੀਤਾ ਬੁੱਢਾ ਨਾਲਾ। ਆਹ ਦੇਖ ਲਓ ਜੀ, ਆਹ ਦੇਖੋ, ਨਹਾ ਕੇ ਟੀਟੂ ਬਾਣੀਆਂ ਦਿਖਾ ਰਿਹਾ ਲੋਕਾਂ ਨੂੰ ਵੀ ਰਵਨੀਤ ਬਿੱਟੂ ਨੇ ਬੁੱਢਾ ਨਾਲਾ ਸਾਫ਼ ਪਾਣੀ ਕੀਤਾ ਵਾ। ਸਭ ਤੋਂ ਪਹਿਲਾਂ ਟੀਟੂ ਬਾਣੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੁੱਢਾ ਨਾਲਾ ਸਾਫ਼ ਕਰਾਉਣ ਵਾਸਤੇ ਟੀਟੂ ਬਾਣੀਆਂ ਨੇ ਬੜਾ ਕੰਮ ਕੀਤਾ। ਬੁੱਢੇ ਨਾਲੇ ਤੇ ਜਾ ਕੇ ਕੇਕ ਕੱਟਿਆ, ਉੱਥੇ ਮਹੰਤ ਨਚਾਏ, ਇੱਥੇ ਮੈਂ ਰੰਗ ਕੀਤਾ, ਇੱਥੇ ਨੱਚੇ ਵੀ ਬੁੱਢਾ ਨਾਲਾ ਸਾਫ਼ ਕਰ ਦਿਓ। ਪਰ ਦਸ ਸਾਲ ਹੋ ਗਏ, ਹੁਣ ਮੇਰੇ ਕੋਲ ਕੋਈ ਤਰੀਕਾ ਨਹੀਂ ਬਚਿਆ। ਹੁਣ ਮੈਂ ਕੈਂਡੀਡੇਟ ਦੀ ਚੋਣ ਲੜ ਰਿਹਾ ਵਾਂ ਤੇ ਆਹ ਬੁੱਢੇ ਨਾਲੇ ਦਾ ਪਾਣੀ ਪਾ ਕੇ ਆਪਦੇ ਉੱਤੇ ਮੈਂ ਸਰਕਾਰਾਂ ਨੂੰ ਜਗਾਉਣਾ ਚਾਹੁੰਦਾ ਵਾਂ ਤੇ ਲੋਕਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਤੇਰਾਂ ਸਾਲ ਹੋ ਗਏ ਮੈਂ ਤੁਹਾਡੀ ਲੜਾਈ ਲੜਦੇ ਨੂੰ ਕਰਾ, ਹੁਣ ਵੋਟਾਂ ਇਹਨਾਂ ਨੂੰ ਨਾ ਪਾਇਓ, ਹੁਣ ਵੋਟਾਂ ਮੈਨੂੰ ਪਾ ਕੇ ਦੇਖ ਲਓ, ਕਿਉਂਕਿ ਆਉਣ ਵਾਲੇ ਸਾਡੇ ਬੱਚਿਆਂ ਦੇ ਭਵਿੱਖ ਦਾ ਸਵਾਲ ਆ। ਆਉਣ ਵਾਲੇ ਬੱਚੇ ਤੁਹਾਨੂੰ ਪੁੱਛਣਗੇ ਵੀ ਤੇਰਾਂ ਸਾਲ ਤੋਂ ਟੀਟੂ ਬਾਣੀਆਂ ਸਾਨੂੰ ਬਚਾਉਣ ਦੀ ਖਾਤਰ ਲੜਦਾ ਰਿਹਾ, ਤੁਸੀਂ ਕੀ ਕੀਤਾ? ਤੁਸੀਂ ਟੀਟੂ ਬਾਣੀਆਂ ਨੂੰ ਵੋਟਾਂ ਕਿਉਂ ਨਹੀਂ ਪਾਈਆਂ? ਟੀਟੂ ਬਾਣੀਆਂ ਨੂੰ ਲੁਧਿਆਣਾ ਵਾਸਤੇ ਤੁਸੀਂ ਸਾਥ ਕਿਉਂ ਨਹੀਂ ਦਿੱਤਾ? ਆਹ ਲੋਕ ਹੈਗੇ ਆ, ਹਾਕੀ ਖੇਲੀ ਜਾਂਦੇ ਆ, ਫੁੱਟਬਾਲ ਖੇਲੀ ਜਾਂਦੇ ਆ, ਉਹਦੇ ਨਾਲ ਦੱਸੋ ਸਾਡੇ ਕੀ ਮੁੱਦੇ ਹੱਲ ਹੋਣਗੇ? ਗੋਲ ਗੱਪੇ ਖਾ ਖਾ ਕੇ ਚੈਨਲਾਂ ਤੇ ਚਲਾਈ ਜਾਂਦੇ ਆ, ਉਹਦੇ ਨਾਲ ਦੱਸੋ ਸਾਡੇ ਕੀ ਹੱਲ ਹੋਣਗੇ? ਜੇ ਬੁੱਢਾ ਨਾਲਾ ਸਾਫ਼ ਹੁੰਦਾ ਵਾ, ਸਾਡੇ ਬੱਚਿਆਂ ਨੂੰ ਵਧੀਆ ਵਾਤਾਵਰਨ ਮਿਲੂਗਾ, ਤੁਹਾਨੂੰ ਵੀ ਪੱਤਰਕਾਰਾਂ ਦੇ ਬੱਚਿਆਂ ਨੂੰ ਵੀ ਵਧੀਆ ਵਾਤਾਵਰਨ ਮਿਲੂਗਾ। ਅਸੀਂ ਕਿੰਨੇ ਕੁ ਬੱਚੇ ਕੈਨੇਡਾ ਅਮਰੀਕਾ ਭੇਜੀ ਜਾਵਾਂਗੇ ਕਰਾ। ਅੱਜ ਮੈਂ ਦੁਖੀ ਹੋ ਕੇ, ਦੁਖੀ ਮਨ ਤੋਂ ਹੋ ਕੇ ਮੈਂ ਬੁੱਢੇ ਨਾਲੇ ਦੇ ਪਾਣੀ ਨਾਲ ਨਹਾ ਰਿਹਾ ਵਾਂ, ਕਿਉਂਕਿ ਆਹ ਕੰਮ ਮੇਰੇ ਵਾਸਤੇ ਬੜਾ ਔਖਾ ਵਾ ਕਰਾ। ਆਹ ਇਹਦਾ ਇੱਕੋ ਮਕਸਦ ਆ, ਬੁੱਢੇ ਨਾਲੇ ਦੇ ਪਾਣੀ ਨਾਲ ਨਹਾਉਣ ਨਾਲ ਮੇਰਾ ਇੱਕੋ ਮਕਸਦ ਆ ਵੀ ਜਿਹੜੇ ਆਉਣ ਵਾਲੀ ਪੀੜ੍ਹੀ ਹੈਗੀ ਆ, ਸਾਡਾ ਪਾਣੀ ਬਚਿਆ ਰਹੇ। ਪੰਜਾਬ ਦਾ ਪਾਣੀ ਮਿੱਠਾ ਸੀਗਾ, ਇਹਨਾਂ ਨੇ ਕੈਂਸਰ ਕਰਤਾ, ਕਾਲਾ ਕਰਤਾ। ਪੰਜਾਬ ਦੇ ਹਸਪਤਾਲ ਭਰੇ ਪਏ ਨੇ ਕਰਾ, ਪੂਰੇ ਭਰੇ ਪਏ ਨੇ। ਸਾਡੇ ਜਿਹੜੇ ਲੋਕ ਹੈਗੇ ਆ, ਇਹਨਾਂ ਪਿੱਛੇ ਲੱਗੇ ਬਣੇ ਪਏ ਆ। ਕੋਈ ਕਹਿੰਦਾ ਜੀ ਮੈਨੂੰ ਚੇਅਰਮੈਨ ਬਣਾਦਾ, ਕੋਈ ਕਹਿੰਦਾ ਜੀ ਮੈਨੂੰ ਐਮਸੀ ਬਣਾਦਾ, ਕੋਈ ਕਹਿੰਦਾ ਜੀ ਮੈਨੂੰ ਆ ਪ੍ਰਧਾਨ ਬਣਾਦਾ। ਪਰ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾ, ਤੁਹਾਡੇ ਬੱਚਿਆਂ ਨੂੰ ਆ ਖਾ ਜਾਣਗੇ ਕਰਾ, ਇਹਨਾਂ ਨੇ ਮੁੱਦੇ ਹੱਲ ਨਹੀਂ ਕਰਨੇ ਕਰਾ। ਤੁਸੀਂ ਅੰਦਰ ਕਰਦੀ ਵੀ ਮੇਰੀ ਸਪੋਰਟ ਕਰ ਸਕਦੇ ਹੋ, ਟੀਟੂ ਬਾਣੀ ਨੂੰ ਵੋਟਾਂ ਪਾਓ, ਕਿਉਂਕਿ ਇਹਨਾਂ ਤੇ ਹੁਣ ਸਾਡਾ ਵਿਸ਼ਵਾਸ ਨਹੀਂ ਰਿਹਾ। ਰਵਨੀਤ ਬਿੱਟੂ ਨੇ ਸਾਫ਼ ਕੀਤਾ ਜੀ ਬੁੱਢਾ ਨਾਲਾ, ਉਹਨੇ ਵਾਅਦਾ ਕੀਤਾ ਸੀ। ਅੱਜ ਮੈਂ ਦਿਖਾਉਣ ਆਇਆ ਵੀ ਰਵਨੀਤ ਬਿੱਟੂ ਨੇ ਸਾਫ਼ ਕੀਤਾ ਬੁੱਢਾ ਨਾਲਾ। ਆਹ ਦੇਖ ਲਓ ਜੀ, ਆਹ ਦੇਖੋ, ਨਹਾ ਕੇ ਟੀਟੂ ਬਾਣੀਆਂ ਦਿਖਾ ਰਿਹਾ ਲੋਕਾਂ ਨੂੰ ਵੀ ਰਵਨੀਤ ਬਿੱਟੂ ਨੇ ਬੁੱਢਾ ਨਾਲਾ ਸਾਫ਼ ਪਾਣੀ ਕੀਤਾ ਵਾ। ਹਰੇਕ ਬੰਦਾ ਇੱਥੇ ਸਿਆਸਤ ਕਰ ਰਿਹਾ ਵਾ। ਹੁਣ ਬੁੱਢੇ ਨਾਲੇ ਤੇ ਦਰਖਤ ਲਾਈ ਜਾ ਰਿਹਾ।
ਮੈਂ ਪੁੱਛਣਾ ਚਾਹੁੰਦਾ ਵਾ ਵੀ ਦਰਖਤ ਲਾ ਕੇ ਬੁੱਢਾ ਨਾਲਾ ਸਾਫ਼ ਨਹੀਂ ਹੋਣਾ। ਆ ਜਿਹੜੇ ਫੈਕਟਰੀਆਂ ਦੇ ਵਿੱਚ ਕੈਮੀਕਲ ਪਾਉਂਦੇ ਆ, ਉਹਨਾਂ ਦੇ ਪਰਚੇ ਕੱਟੋ, ਫੇਰ ਜਾ ਕੇ ਸਾਫ਼ ਹੋਣਾ ਵਾ। ਨਹੀਂ, ਇਹਨੇ ਸਾਫ਼ ਨਹੀਂ ਹੋਣਾ। ਮੈਂ ਤਾਂ ਬੇਨਤੀ ਕਰਦਾ ਵਾਂ, ਲੋਕਾਂ ਵਾਸਤੇ ਬੇਨਤੀ ਕਰਦਾ ਵਾਂ ਵੀ ਕਿਸੇ ਗਰੀਬ ਦੀ ਤਾਕਤ ਬਣਾਓ ਜਿਹੜਾ ਤੁਹਾਡੇ ਵਾਸਤੇ ਲੜਦਾ ਹੋਵੇ। ਬਾਹਲਾ ਨਹੀਂ ਕਹਿੰਦਾ। Thank you, ਮਿਹਰਬਾਨੀ, ਸ਼ੁਕਰੀਆ।
ਓਕੇ ਜੀ, ਓਕੇ।